ਉਹ ਐਂ ਕਰੋ, ਉਹ ਡੱਬਾ ਲੈ ਕੇ ਆ।
ਕਿਹੜਾ?
ਉਹੋ ਹੀ।
ਜਿੱਚ ਵੀਰ ਜੀ, ਡੱਬਾ ਕਿੱਥੇ ਆ?
ਨਾ ਇੱਕ ਬੋਤਲ ਖਿੱਚ ਲਿਓ ਬਈ ਸਾਨੂੰ ਬਸ।
ਨਾ ਨਾ, ਬੋਤਲ ਕੀ ਖਿੱਚਣੀ ਹੈ ਬਾਬਾ ਜੀ, ਰੱਖੋ ਇਹਨੂੰ 10 ਕੁ ਦਿਨ।
ਉਹ ਨਹੀਂ, ਦੱਸ ਦੇ ਨੀ। ਉਹ ਡੱਬਾ ਲਿਆਓ ਜਿਹੜਾ ਆਪਾਂ ਫੜਦੇ ਹਾਂ।
ਨਹੀਂ, ਪੱਕਾ ਹੀ ਰੱਖ ਲੈ।
ਨਹੀਂ, ਇਹਨੂੰ ਬੰਦ ਕਰ, ਡੱਬਾ ਲਿਆ, ਉਹਦੇ ਚ ਪਾ ਲਓ ਬਾਬਾ ਜੀ।
ਡੱਬਾ ਲਿਆਓ, ਉਹ ਲਿਆ ਡੱਬਾ।
ਲਿਆ ਤੂੰ ਲਿਆ।
ਕੀ ਕਰਨਾ ਵਾ?
ਹੁਣ ਜੀ ਇਹਨੂੰ ਛੱਡ ਕੇ ਆਈਏ।
ਸਾਡੀ ਸਲਾਹ ਵੀ ਚਾਰ ਚੂਰ ਪਾ ਕੇ ਰੱਖੀਏ।
ਪਿੱਛੇ ਵੀ ਸਰਦਾਰ ਜੀ ਤੁਸੀਂ ਫੜ ਕੇ ਰੱਖੇ, ਮੁੜ ਕੇ ਮਾਮਾ ਜੀ ਕਿੰਨੇ ਗੁੱਸੇ ਹੁੰਦੇ ਸੀ।
ਨਹੀਂ, ਆਪਾਂ ਮਾਰਿਆ ਨਹੀਂ, ਇਹ ਮਾਰਦੇ ਨੇ, ਮਾਰਿਆ ਤੇ ਨਹੀਂ ਹੈਗਾ।
ਨਹੀਂ ਤੇ ਫਿਰ ਛੱਡਤਾ ਹੋਣਾ ਉਹਨਾਂ ਨੂੰ।
ਛੱਡਾਂਗੇ ਹੁਣ, ਇਸ ਤਰ੍ਹਾਂ ਥੋੜ੍ਹੀ ਛੱਡ ਦਾਂਗੇ। ਛੱਡਣ ਲੱਗਾ ਮੁੜ ਡੰਗ ਮਾਰਿਆ, ਫਿਰ ਕਾਬੂ ਕਰ, ਫਿਰ ਛੱਡਾਂਗੇ।
ਕੀ ਕਰਨਾ ਫਿਰ?
ਕਾਬੂ ਵਿੱਚ ਵੱਡੇ ਡੱਬੇ 'ਚ ਪਾ ਕੇ ਫੇਰ ਛੱਡ ਕੇ ਆਉਣਾ ਪੈਣਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਸਰਬੱਤ ਸੰਗਤ ਜੀ, ਇਹਨੇ ਦਰਬਾਰ 'ਚ ਵੜਿਆ, ਇਹ ਸਾਡੇ ਸਿੰਘ ਡਰਾਉਂਦਾ ਸੀ।
ਦੁਨੀਆ ਨੂੰ ਕਰਾਓ ਦਰਸ਼ਨ ਸਵੇਰੇ ਸਵੇਰੇ ਜਿਹੜੇ ਆਉਂਦੇ ਜਾਂਦੇ ਆ।
ਸਾਧ ਸੰਗਤ ਜੀ, ਅੱਜ ਇਹ ਵਾੜ ਲਿਆ ਸੀ ਡੱਬੇ 'ਚ, ਬੋਤਲ 'ਚ ਪਾਇਆ।
ਆਹੋ, ਉਹੀ ਗੱਲ ਆ ਨਾ।
ਆਹ ਵੇਖੋ, ਇਹ ਇੱਥੋਂ ਲੈ ਕੇ ਇੰਨਾ ਲੰਬਾ ਸੱਪ ਏ ਜੀ। ਇਹ ਮੁੰਡੇ ਸ਼ੇਰ ਵਾਲੇ ਨੇ ਫੜਿਆ ਇਹਨੂੰ।
ਵੇ ਫੁੰਕਾਰੇ ਮਾਰਦਾ,
ਆਹ ਵੇਖੋ ਸਾਧ ਸੰਗਤ ਜੀ, ਆਹ ਦਰਬਾਰ ਸਾਡਾ।
ਫੁੰਕਾਰੇ ਮਾਰਦਾ ਅੱਗੋਂ।
ਆਹ ਮੁੰਡਾ ਜਿਹੜਾ ਜੀ, ਆਹ ਮੁੰਡਾ ਜਿਹੜਾ ਜੀ, ਇਹ ਨਿਤਨੇਮ ਨਹੀਂ ਕਰਨ ਜਾਂਦਾ ਪਿਆ ਜੀ।
ਪਾਂਡੇ ਜੇ।
ਇਹ ਸਵੇਰ ਦਾ ਵੜਿਆ ਦਰਬਾਰ 'ਚ ਮਾਤਾ ਜੀ, ਕਾਬੂ ਕੀਤਾ ਹੁਣ।
ਐਡਾ ਲੰਮਾ। ਮੈਂ ਕਿਹਾ ਕਿ ਛੋਟਾ ਹੀ ਬੱਚਾ ਹੈ।
ਬੱਚਾ ਕਿੱਥੇ ਮਾਤਾ, ਕਿੱਡਾ ਵੱਡਾ ਸੀ, ਮਸਾਂ ਕਾਬੂ ਕੀਤਾ।
ਨਹੀਂ, ਇਹਨਾਂ ਦੇ ਬੋਤਲ ਇੱਕ ਵੀ ਨਹੀਂ ਪੈਣਾ।
ਬੋਤਲ 'ਚ ਨਹੀਂ ਮਾਤਾ ਜੀ, ਡੱਬੇ 'ਚ ਪਾਵਾਂਗੇ ਇਹਨੂੰ। ਕੀ ਸਾਧ ਸੰਗਤ ਲਾ ਲਈ,
ਆਹ ਤੇ ਸਰਦਾਰੀ ਛੱਡ ਆਓ ਜਿੱਥੇ ਛੱਡ ਸਕਦੇ।
ਛੱਡਦੇ ਛੱਡਦੇ ਛੱਡਦੇ, ਕੋਈ ਗੱਲ ਨੀ।
ਛੱਡਦੇ ਨਹੀਂ, ਆਹ ਡੱਬੇ 'ਚ ਪਾਉਣਾ ਇਹਨੂੰ।
ਆਹੋ, ਇਹ ਡੱਬੇ 'ਚ ਚਾਰ ਪਾਉਣਾ ਰੱਖ ਕੇ ਇਹਨੂੰ।
ਇੱਕ ਮਿੰਟ, ਇਹਦੇ ਛੋਟੇ ਦੀ ਪੂਛ ਸਾਰੀ
ਉਹ ਪਿੱਛੇ ਆ ਗਿਆ, ਪਿੱਛੇ।
ਕੀ ਪਿੱਛੇ ਆ
ਕਿ ਪਿੱਛੇ ਆ ਗਿਆ, ਫਿਰ ਕਿਉਂ ਆ ਜੂਗਾ?
ਮੈਂ ਪਤਾ ਨਹੀਂ ਕੌਣ ਪਿੱਛੇ ਆ ਗਿਆ।
ਸਰਦਾਰ ਜੀ, ਤੁਸੀਂ ਕੀ ਰਿਸਕ ਲੈਣ ਦੇ ਏਡਾ ਵੱਡਾ? ਕਮਾਲ ਹੋ ਗਈ ਤੁਹਾਡੇ ਵਾਲੀ। ਵੇਖੋ ਰਵੀ ਕਿੱਡੀ ਛੇਤੀ ਛੱਡਿਆ ਵਾ।
ਉਹ ਫੇਰ ਨਿਕਲ ਜਾਣਾ ਹੀ ਆ ਜੋ ਪਿੱਛੋਂ।
ਆ ਸਰਦਾਰ ਡੱਬਾ
ਓਏ, ਇਹ ਕੋਈ ਲਿਆ ਭਾਂਡਾ ਭੂੰਡਾ।
ਇਹਨੇ ਡੰਗ ਮਾਰਨਾ ਉਦੋਂ।
ਹਾਂ,
ਐ ਐਵੇਂ ਰੱਖ ਲੋ ਇਹ, ਐਵੇਂ
ਹਾਏ ਤੇਰਾ
ਬੋਤਲ ਹੀ ਵੇਚਣ ਗਾ ਦੋ।
ਬਹੁਤ ਬਹੁਤ ਉਹ ਨਹੀਂ, ਐਵੇਂ ਪਈ, ਐਵੇਂ
ਬੋਤਲ ਵਿੱਚ ਨਹੀਂ।
ਨਹੀਂ ਉਹ ਨਹੀਂ,
ਪਈ, ਐਵੇਂ ਪਈ ਰਹਿਣ ਦੋ ਬਸ, ਵਿੱਚ ਹੀ ਆ, ਐਵੇਂ ਰਹਿਣ
ਬੋਤਲ ਹੀ ਰਹਿਣ ਦੋ।
ਚਲੋ ਆਜੋ ਬਾਬਾ ਜੀ ਚੱਲੀਏ।
ਦੋ।
ਲੈ ਜਾਓ ਜਿੱਥੇ ਖੜਨਾ ਸਰਦਾਰ, ਛੱਡ
ਨਹੀਂ,
ਬੋਤਲ ਰਹਿਣ ਦੋ।
ਕੇ ਆਓ। ਛੱਡ ਕੇ ਆ ਤਮਾਸ਼ਾ।
ਉਹ ਛੱਡਾਂ ਨੇ, ਕੋਈ ਗੱਲ ਨਹੀਂ, ਰੁਕ ਜਾ, ਮਾੜੇ ਦਰਸ਼ਨ ਮੱਥਾ ਟੇਕ ਲੋ, ਸ਼ਿਵਜੀ ਆ।
ਨਹੀਂ ਮਾਂ।
ਚਲੋ ਬਾਬੇ, ਢਟੱਕਣ ਸੁੱਟਦਾ, ਫਿਰ ਮੈਂ ਜਾਵਾਂ ਲੈ ਕੇ।
ਰੁਕ ਜਾ, ਟੱਕਣ ਕੋ ਸੁੱਟਦੇ ਇਹਨੂੰ, ਛੱਡ ਜਾਣਾ ਪਰੇ। ਇਹਨੂੰ ਹੀ ਮਾਰਿਆ ਨਹੀਂ, ਮੈਂ ਆਖਿਆ ਵੀ ਚਲੋ ਕਾਹਨੂੰ ਮਾਰਨਾ। ਦਰਬਾਰ ਚ ਵੜਿਆ ਸੀ, ਕਹਿੰਦੇ ਮਾਰਦੇ, ਮੈਂ ਮਾਰਨਾ ਕਾਹਨੂੰ ਆ, ਉਧਰ ਛੱਡ ਆਵਾਂਗੇ। ਇਹਨੂੰ ਛੱਡ ਕੇ ਡਰੈਨ ਤੇ ਆਉਣਾ ਪੈਣਾ, ਇੱਥੇ ਛੱਡਣ ਦੇਣਾ ਕਿਸੇ ਨੇ।
ਹਾਂ, ਇੱਥੇ ਫੇਰ ਆ ਜਾਣਾ।
ਡਰੈਨ ਚ ਸੁੱਟ ਕੇ ਆਉਣਾ ਪੈਣਾ, ਇੱਥੇ ਨਹੀਂ ਛੱਡਣ ਦੇਣਾ ਕਿਸੇ ਨੇ। ਕਿਤੇ ਘਰ ਵੜ ਗਿਆ ਫਿਰ।
ਇਹਦੀਆਂ ਸਾਧ ਸੰਗਤ ਜੀ ਅੱਖਾਂ ਵੇਖੋ ਕਿੱਡੀਆਂ ਸੋਹਣੀਆਂ।
ਆਹ ਉਹ ਨਰਾਇਣ ਆ ਗਿਆ ਵਾ। ਸੱਪ ਫੜਿਆ ਜੀ ਬੜਾ ਤਕੜਾ।
ਉਹ ਅੰਦਰ ਦਰਬਾਰ ਚ ਵੜਿਆ ਸੀ, ਇਹ ਬੜਾ ਇਹਨੇ ਪੰਗਾ ਪਾਇਆ ਸੀ।
ਰੋਜ਼ ਡਰਾਂ। ਲਓ ਜੀ, ਰੋਜ਼ ਦਰਬਾਰ ਚ ਵੜ ਕੇ ਸਾਨੂੰ ਤੰਗ ਕਰਦਾ ਹੈ, ਅੱਜ ਇਹਨੂੰ ਫੜ ਲਿਆ ਸੀ।
ਦਰਬਾਰ ਚ ਫੜ ਵੇਖ ਲਿਆ ਇਹਨੂੰ।
ਉਹ ਜਿਹੜਾ ਤੁਸੀਂ ਉਦਣਾ ਵੇਖ।
ਉਦੋਂ ਤੇ ਵੇਖਿਆ ਕੱਖ ਨਹੀਂ ਸੀ, ਅੱਜ
ਆਹ ਵੇਖੋ ਜੀ, ਵੀਡੀਓ ਬਣਦੀ ਪਈ।
ਤਗੜਾ ਸੱਪ ਆ।
ਇਹ ਕਿੱਡਾ ਵੱਡਾ ਤਾਂ।
ਇਹ ਬੋਤਲ ਦੇ ਵਿੱਚ ਸੀ ਕਿ ਪਾਇਆ?
ਆਪ ਪਾਇਆ, ਫੜ ਕੇ ਪਾਇਆ ਇਹਨੂੰ।
ਨਾ ਨਾ, ਅਸੀਂ ਫੜ ਕੇ ਪਾਇਆ ਇਹਨੂੰ ਤੇ ਕਾਬੂ ਕੀਤਾ ਇਹਨੂੰ। ਇਹ ਲੱਗਿਆ ਸੀ ਮਾਰਨਾ, ਕਾਹਨੂੰ ਮਾਰਨਾ, ਡਰੈਨ ਛੱਡ ਦਿੰਦੇ ਆ। ਸਾਡਾ ਕਿਹੜਾ ਕੁਛ ਵਿਗਾੜਿਆ ਇਹਨੇ? ਜਾਂ ਤਾਂ ਵਿਗਾੜਿਆ ਫਿਰ ਤੂੰ ਮਾਰੀ ਇਹਨੂੰ।
ਦਸ ਬਗਾੜ।
ਆ ਪਰਲੇ ਪੁਲ ਤੋਂ ਪਰਾਂ ਆਇਆ, ਛੱਡ ਗਏ।
ਆ ਇਹਨੂੰ ਦੂਰ ਹੀ ਛੱਡ ਕੇ ਆਵਾਂਗੇ।
ਪਹਿਲੇ ਹੁੰਦੇ ਆ ਉਹ ਕਿਤੇ।
ਛੱਡ ਉਹ
ਦੀਦੀ ਹੋਵੇ ਕਿ ਜਾਂਦੀ।
ਸਾਡਾ ਨਹੀਂ। ਜਸਪ੍ਰੀਤ ਜਾ ਫਿਰ ਤੈਨੂੰ ਪਾਠ ਕਰ।
ਜੀ ਮੋਟਰਸਾਈਕਲ ਸਾਈਡ 'ਚ ਕਰ ਲਓ ਜੀ।
ਇਹਨੇ ਦੱਸਿਆ ਸਾਨੂੰ, ਸ਼ੇਰੂ ਨੇ,
ਮੋਟਰਸਾਈਕਲ ਤੇ ਇੰਨੇ ਵੀ
ਤਾਂ ਕੁੱਤਾ ਬੜਾ ਸਿਆਣਾ ਦਾ
ਕਹਿੰਦਾ ਅੰਦਰ ਸੱਪ ਆ।
ਇੰਨ ਤੂੰ ਵੀ ਦੱਸਿਆ ਸੀ
ਵੀ।
ਇਹਨੇ ਦੱਸਿਆ ਮੈਂ ਆਖਿਆ ਲੈ ਵੀ ਹੈ ਕੁਛ ਹੈ।
ਨਾ। ਉਹ ਕੁੱਤੇ ਨੇ ਦੱਸਿਆ, ਕੁੱਤੇ ਨੇ।
ਕੁੱਤਾ ਬੜਾ ਸਿਆਣਾ ਜਾਨਵਰ ਹੈ।
ਕੁੱਤਾ ਦਾ ਜਾਨਵਰ ਨੂੰ ਭੌਂਕਣ ਲੱਗ
ਟੈਂਪੂ ਚ ਨਾ ਰੱਖ ਦਈਏ ਕਿ ਛੱਡ ਆਈ। ਚੱਲਿਆ ਜੀ ਮੈਂ, ਚੋਲਾ ਪਾਲਾ, ਫਿਰ ਚੱਲਦੇ ਆਂ।
ਛੱਡ ਲੈ ਫੜਾਈ ਲੈ ਨੂੰ ਵੇਨੇ ਕਿਸ ਤਰੀਕੇ ਨਾਲ ਜਾਓ, ਅਸੀਂ ਪਾਣੀ ਕਰੋ।
ਬਾਬਾ ਜੀ
ਮੂੰਹ ਦਾ ਫੰਕਿਆ ਬੋਤਲ ਚ।
ਮੂੰਹ ਬੋਤਲ ਚ ਫਸਾਇਆ। ਪਹਿਲਾਂ ਫਸਾਉਂਦੇ ਡੱਬੇ ਡੱਬੇ ਚ ਨਿਕਲ ਜਾਂਦਾ, ਹੁਣ ਬੋਤਲ ਚ ਪਾਇਆ ਇਹਨੂੰ ਫੜ ਕੇ।
ਬੋਤਲ ਦੇ ਮੂੰਹ ਫਸਾ ਕੇ ਫੇਰ ਹੀ ਪਾਇਆ ਇਹਨੂੰ।
ਇੱਥੇ ਸਾਈਡ ਤੇ ਮਾੜਾ ਜਿਹਾ ਕੱਪੜਾ।
ਨਹੀਂ ਨਿਕਲਦਾ ਕੋਈ ਨਹੀਂ, ਹੁਣ ਇਹਦਾ ਮੂੰਹ ਫਸ ਗਿਆ ਬੋਤਲ ਚ, ਨਿਕਲ ਕਿੱਧਰੋਂ ਜਾਏਗਾ? ਲੈ ਆ ਲੋ, ਨਿਕਲੇਗਾ ਹੁਣੇ ਕਿੱਧਰੋਂ?
ਨਿਕਲ ਨਹੀਂ ਸਕਦਾ ਇਹ।
ਤਕੜਾ ਪਤਾ ਕਿੱਡਾ ਮੇਰੇ ਜਿੱਡਾ ਸੱਪ ਹੀ ਇੱਥੋਂ ਲੈ ਕੇ
ਫਸਿਆ ਇਹ ਬੋਤਲ ਦੇ ਮੂੰਹ 'ਚ ਫਸਿਆ।
ਸੱਪ ਬੜਾ ਤਕੜਾ ਵੇਖੋ।
ਇੱਥੋਂ ਤੱਕ।
ਹਾਂ।
ਓਏ ਆਂਟੀ ਕਹਿੰਦੀ ਓਏ।
ਇੱਕ ਮਿੰਟ, ਆਵੇ ਬੈਗ ਹੋਣ ਡਿਆ ਈ।
ਆਹਾ, ਇਹ ਤੇ ਵਿੱਚ ਇਹਨੂੰ
ਬਾਬਾ ਜੀ, ਇਹਨੇ ਬੋਤਲ ਚੋਂ ਨਿਕਲ ਗਿਆ ਨਾ ਤੇ ਨੱਪਿਆ ਕੋਈ।
ਬੈਗ ਨਾ ਕਰੋ, ਨਿਕਲ ਜਾਂਦਾ, ਰਹਿਣ ਦੋ, ਰਹਿਣ ਦੋ।
ਇਹ ਨਾ ਇਹਨੂੰ ਸਾਈਡ ਤੇ ਕੱਪੜਾ ਬੰਨ੍ਹਣਾ ਫਿਰ ਵੀ।
ਇੱਕ ਮਿੰਟ ਰੁਕ ਜਾ, ਬੋਤਲ ਨਿਕਲ ਲੈਣ ਦੇ ਨਾ ਬੋਤਲ।
ਬਾਬਾ ਜੀ ਨਿਕਲ ਗਿਆ ਨੇ ਉੱਪਰੋਂ ਫਿਰ ਬਾਬਾ ਜੀ ਇਹਨੇ ਛਾਲ ਮਾਰ ਦੇਣੀ।
ਓਏ ਇੱਕ ਮਿੰਟ ਰੁਕ ਤੇ ਜਾਓ, ਡਰਦੇ ਕਾਹਤੋਂ ਤੁਸੀਂ? ਬਾਹਰ ਭੱਜ ਹੋਰ ਕੀ ਆ।
ਐਵੇਂ ਭੱਜ ਗਏ ਇਹਨੇ
ਉਹ ਤੂੰ ਕਾਹਨੂੰ ਡਰੀ ਜਾਨੀ?
ਛਾਲ ਮਾਰ ਜਾਣੀ ਵਿੱਚੋਂ।
ਆਵੇ ਸ਼ੇਰੂ ਕਰੇ ਵਾਸਤੇ ਆਪਣਾ ਵੇਖੀਏ ਕਿਤਨਾ ਫੜਦਾ ਏ ਸ਼ੇਰੂ ਓਏ।
ਸ਼ੇਰੂ ਓਏ, ਲੈ ਜਾਣਾ ਰੈਵਰਾਂ 'ਚ ਪਾ ਦਿਓ
ਉਹ ਹੈ ਕਮਾ।
ਜਾਂ ਤਾਂ ਕੋਈ ਡਾਂਗ। ਓਏ ਡਾਂਗ ਲਿਆ ਕੇ ਜਾ ਫਿਰ, ਜਾਂ ਡਾਂਗ ਲਿਆ ਛੇਤੀ, ਮੈਂ ਮਾਰਾਂ।
ਮਾਰਨਾ ਬੈਗ ਮਾਰਨਾ।
ਬਾਬਾ ਜੀ ਜਦੋਂ ਛੱਡਿਆ ਮੈਂ ਮਾਰਾਂਗਾ ਇਹਨੂੰ। ਜਾਂ ਡਾਂਗ ਲਿਆ ਭੱਜ ਕੇ, ਡਾਂਗ ਲਿਆ ਬਰਸ਼ਾ। ਓ ਬਰਸ਼ਾ, ਬਰਸ਼ਾ ਪਿਆ, ਬਰਸ਼ਾ ਲਿਆ ਭੱਜ ਕੇ।
ਉਹ ਪਰੇ ਯਾਰ।
ਮੈਂ ਮਾਰ ਦੇਣਾ ਜੇ ਤੁਸੀਂ ਇਹਨੂੰ ਬਾਹਰ ਕੱਢਤਾ ਤੇ।
ਉਹ ਨਹੀਂ, ਰੁਕ ਜਾ, ਬਾਹਰ ਨਹੀਂ ਕਰਦੇ।
ਲਿਆ ਲਿਆ ਬਰਸ਼ਾ ਉਰੋਂ ਲਿਆ। ਫੜੀ ਮਾੜਾ ਜਿਹਾ,
ਉੱਥੇ ਕੱਢ ਲਾਂਗੇ ਜੀ, ਉੱਥੇ ਕੱਢ ਲਾਂਗੇ ਜੀ।
ਫੜੀ, ਮੈਂ ਵੀਡੀਓ ਕੱਢਦਾ।
ਉਹ ਜੇ ਮੈਂ ਕਿਹਾ ਕਾਬੂ ਆ ਗਿਆ ਫਿਰ ਇਹਨੂੰ ਥੋੜਾ ਚਿਰ ਰੱਖਾਂਗੇ ਨਾ।
ਉਹ ਨਹੀਂ, ਹੁਣ ਵੀ ਕਾਬੂ ਹੀ ਆਈ ਆ।
ਆਵੇ ਨਿਕਲਣ ਡਿਆ ਥੱਲੇ। ਉਹ ਰੁਕ ਜਾ, ਰੁਕ ਜਾ ਤੂੰ।
ਇਹਨੇ ਡੰਗ ਮਾਰ, ਡੰਗ ਮਾਰ।
ਉੱਥੇ ਕੱਢ ਲਾਂਗੇ ਡਰੈਨ ਤੇ ਹੀ।
ਕੀ ਬਾਬਾ ਜੀ ਐਵੇਂ ਨਿਹੰਗਾਂ ਦੀ ਸ਼ੋਅ ਖਰਾਬ ਹੋਣ ਡਈ
ਉਹ
ਬਾਬਾ ਜੀ ਨੇ ਡੰਗ।
ਆ।
ਕੀ ਕਰਦੇ ਡੰਗ ਮਰਾਉਣਾ?
ਮੈਂ ਮਾਰਦੇ ਕੋਈ ਡਰ ਨਹੀਂ, ਪਖੰਡ ਮੈਂ ਉਹਦਾ ਤਮਾਸ਼ਾ ਨਹੀਂ ਬਣਾਉਣ ਦੇਣਾ ਮੈਂ।
ਪਰੇ ਉਹ ਨਾ ਉਹ ਚੱਲ ਡਰਾਨ ਤੇ ਛੱਡ ਗਈ, ਮੈਂ ਢੱਕਣ ਫੜ ਮੈਂ ਛੱਡ ਗਿਆ ਨਾ।
ਇਹ ਉਹਦਾ ਤਮਾਸ਼ਾ ਬਣਾ ਕੇ ਆਓ ਪਹਿਲਾਂ।
ਆ ਵੀਰ ਜੀ, ਇੱਕ ਮਿੰਟ, ਇੱਕ ਮਿੰਟ, ਮੇਰੀ ਮੰਨੋ।
ਤਮਾਸ਼ਾ
ਇਹ ਨਾ, ਇਹ ਢੱਕਣ ਦੀ ਤੂੜੀ ਕੋਈ ਨਹੀਂ ਆਉਂਦੀ। ਇਹਨੂੰ ਜਿਵੇਂ ਜਿਵੇਂ ਛੇੜਿਆ, ਇਹਨੂੰ ਸੱਪ ਅੱਕਿਆ ਪਿਆ ਵੇ।
ਆ ਤਮਾਸ਼ਾ ਬਣਾਇਆ ਭਾਈ ਵੀਰ ਜੀ, ਫੜ ਕੇ ਸੁੱਟ ਕੇ ਆਓ ਇਹਨਾਂ ਨੇ ਪਖੰਡ,
ਇਹ ਨਾ ਇਹ ਜਾਨਵਰ ਵੇ, ਇਹ ਸੱਪ ਬੜਾ ਅੱਕਿਆ ਹੁੰਦਾ ਵੇ। ਇਹਨੂੰ ਬੜੀ ਤੁਸੀਂ ਮਜ਼ਾਕ 'ਚ ਨਾ ਲਵੋ। ਠੀਕ, ਉਹ ਬੋਤਲ 'ਚ ਫਸਿਆ ਦੀ ਮਜਬੂਰੀ ਹੈ।
ਇਹਨਾਂ ਨੇ ਬਸ ਪਖੰਡ ਬਣਾਇਆ ਵਾ।
ਆਹ ਢੱਕਣ ਦੀ ਚੂੜੀ ਹੁੰਦੀ ਨਹੀਂ ਜੀ।
ਚਲ ਹੈਦਰ ਲੈ ਕੇ ਚਲੋ,
ਆਹੋ, ਕਿਤੇ ਹੋਰ ਪੱਟ ਦੇ ਤੇ ਹੋਰ।
ਆਹ ਮਤਲਬ ਇਹ
ਆ
ਬਾਬਾ ਜੀ, ਮੇਰੀ ਗੱਲ ਮੰਨੋ।
ਅੱਜ ਕੱਲ ਸੱਪ 'ਚ ਨਾ, ਮੇਰੀ ਸੁਣੋ ਗੱਲ, ਸੱਪ 'ਚ 12 12 ਮਹੀਨੇ ਜ਼ਹਿਰ ਨਹੀਂ ਹੁੰਦਾ, ਅੱਜ ਕੱਲ ਸੌਣ 'ਚ ਹੁੰਦਾ ਵੇ।
ਚਲ ਲੈ ਕੇ ਚਲੋ। ਮਾਪਾ ਜੀ, ਤੁਸੀਂ ਛੱਡ ਕੇ
ਹੂੰ।
ਚਲਾਓ ਫਿਰ ਡਰੈਨ ਤੇ ਸੁੱਟ ਕੇ ਆਏ।
ਸਿਰਫ ਸਿਰਫ ਇੱਕ ਮਹੀਨਾ।
ਆ ਵੀਰ ਜੀ ਨਾਲ ਛੱਡ ਗਿਆ ਨਾ, ਪਖੰਡ ਬਣਾ ਛੱਡਣਾ
ਆ ਚਲੋ
ਉਹ ਜੀ ਫੋਟੋ ਤਾਂ ਲੈ ਲੈ ਯਾਰ ਇੱਕ
ਸਾਰਾ ਦਿਨ।
ਫੋਟੋ ਲੈ ਤਾਂ ਲਈ ਲੈ, ਮੇਰੇ ਨਾਲ ਵੀ ਲੈ ਲੈ।
ਆ ਫੋਟੋ ਲੈ ਲਈ ਇਹ ਗੱਲ ਪਖੰਡ
ਆਹ ਵੇਖੋ ਜੀ, ਮੈਂ
ਫੋਟੋ ਖਿੱਚਣਾ ਇਹਦੀ ਯਾਰ।
ਜਾ ਤੂੰ ਵੀ ਜਾ। ਫੋਟੋ ਖਿੱਚ, ਵੀਡੀਓ ਬਣ।
ਫੜਿਓ, ਫੜੀ ਆ, ਫੜੀ।
ਲੋ ਜੀ, ਬੱਚਿਆਂ ਨੂੰ ਖਾਣਾ ਫਿਰ ਚੰਗੀ ਤਰ੍ਹਾਂ ਵਿਖਾਇਓ।
ਬਾਬਾ ਜੀ, ਫਿਰ ਉਹੀ ਗੱਲ।
ਪਖੰਡ ਨਾ ਕਰੋ, ਪਖੰਡ ਨਾ ਕਰੋ।